ਤਾਈਵਾਨ ਜੋ ਕਿ ਚੀਨ ਤੇ ਅਮਰੀਕਾ ਦੇ ਵਿੱਚ ਜੇ ਇੰਨੀ ਟਸਲਬਾਜ਼ੀ ਹੈਗੀ ਹੈ, ਜੇ ਇੰਨੀ ਖਾਨਾ ਜੰਗੀ ਚੱਲਦੀ ਹੈ ਦੋਨਾਂ ਦੇਸ਼ਾਂ ਵਿਚਕਾਰ, ਤਾਂ ਉਸ ਦਾ ਸਭ ਤੋਂ ਵੱਡਾ ਕਾਰਨ ਤਾਈਵਾਨ ਵੀ ਹੈ। ਤਾਈਵਾਨ ਵੀ ਸਭ ਤੋਂ ਵੱਡਾ ਕਾਰਨ ਹੈ, ਕਿਉਂਕਿ ਤਾਈਵਾਨ ਉਹ ਖੇਤਰ ਹੈ ਜਿਹਨੂੰ ਅੱਜ ਤੱਕ ਯੂਐਨ ਦੇ ਵਿੱਚ ਇੱਕ ਦੇਸ਼ ਬਣਨ ਦੇ ਲਈ ਵੀ ਮਾਨਤਾ ਨਹੀਂ ਮਿਲੀ, ਕਿਉਂਕਿ 193 ਕੰਟਰੀਆਂ ਦੇ ਵਿੱਚੋਂ ਜਿਹੜਾ 2/3 ਸਮਰਥਨ ਚਾਹੀਦਾ ਹੁੰਦਾ ਜੇ ਅਸੀਂ ਯੂਐਨ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਦੇਸ਼ ਕੰਸੀਡਰ ਕਰਨਾ ਹੈ। ਤਾਂ 12 ਦੇਸ਼ਾਂ ਨੇ ਹਾਮੀ ਭਰੀ ਸੀ ਤਾਈਵਾਨ ਦੇ ਲਈ, ਤੇ ਤਾਈਵਾਨ ਦੇ ਉੱਪਰ ਲਗਾਤਾਰ ਚੀਨ ਆਪਣਾ ਕਬਜ਼ਾ ਜਤਾਉਂਦਾ ਰਿਹਾ। ਚੀਨ ਆਪਣਾ ਕਬਜ਼ਾ ਜਤਾਉਣ ਦੇ ਲਈ ਇਨਵੇਡ ਵੀ ਕਰਦਾ ਰਿਹਾ, ਯਾਨੀ ਕਿ ਹਮਲੇ ਵੀ ਕਰਦਾ ਰਿਹਾ। ਅੱਜ ਤੋਂ 10-12 ਵਾਰ ਜਿਹੜਾ ਹਮਲੇ ਕਰ ਚੁੱਕਿਆ ਚੀਨ ਤਾਈਵਾਨ ਦੇ ਉੱਪਰ, ਔਰ ਸਾਈਬਰ ਅਟੈਕ ਵੀ ਬਹੁਤ ਕੀਤੇ ਆ ਚੀਨ ਨੇ ਕਿ ਤਾਈਵਾਨ ਨੂੰ ਆਪਣੇ ਦੇਸ਼ ਦੇ ਵਿੱਚ ਮਿਲਾ ਲਿਆ ਜਾਵੇ। ਪਰ ਤਾਈਵਾਨ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਸੁਤੰਤਰ ਦੇਸ਼ ਆ, ਅਸੀਂ ਜਿਹੜਾ ਆਪਣਾ ਅਲੱਗ ਸਾਡਾ ਏਰੀਆ, ਅਸੀਂ ਚਾਈਨਾ ਦੇ ਵਿੱਚ ਨਹੀਂ ਜਾਣਾ। ਪਰ ਦੂਜੇ ਪਾਸੇ ਧਾਰਨਾਵਾਂ ਚੱਲਦੀਆਂ ਨੇ ਕਿ ਅਮਰੀਕਾ ਦੀ ਜਿਹੜਾ ਲਗਾਤਾਰ ਸਪੋਰਟ ਹੈ ਤਾਈਵਾਨ ਨੂੰ, ਜਿਹਦੇ ਕਰਕੇ ਪੂਰਾ ਕਨਫਲਿਕਟ ਇਹ ਖੜਾ ਹੋਇਆਗਾ। ਤਾਈਵਾਨ ਦੀਆਂ ਬਾਉਂਡਰੀਜ਼ ਦੇ ਉੱਪਰ ਜਿੱਥੇ ਜਿੱਥੇ ਅਮਰੀਕਾ ਨੇ ਆਪਣੇ ਹਥਿਆਰ ਰੱਖੇ ਨੇ, ਉੱਥੇ ਅਮਰੀਕਾ ਦੀਆਂ ਬਣੀਆਂ ਹੋਈਆਂ ਮਿਜ਼ਾਈਲਾਂ ਦਾ ਐਕਸਪੈਰੀਮੈਂਟ ਕੀਤਾ ਗਿਆ, ਉਸ ਨੂੰ ਚਲਾਇਆ ਗਿਆ, ਉਸ ਦੀ ਟ੍ਰੇਨਿੰਗ ਜਿਹੜੀ ਹੈ ਇੱਕ ਹਿਸਾਬ ਦੀ ਲਈ ਗਈ, ਔਰ ਇਸ ਦੇ ਨਾਲ ਲਗਾਤਾਰ ਸਰਹੱਦੀ ਖੇਤਰਾਂ ਦੇ ਉੱਪਰ ਤਣਾਅ ਵੀ ਵੱਧ ਜਾਂਦਾ।